ਹਾਂ, ਤੇ ਮਹਾਰਾਜ ਨੇ ਉੱਥੇ ਨਾ ਸ੍ਰੀਲੰਕਾ ਜਦੋਂ ਰਾਜੇ ਨੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਜੋ ਯੋਗ ਆ ਉਹਦੇ ਬਾਰੇ ਦੱਸੋ।
ਜੀ।
ਫਿਰ ਮਹਾਰਾਜ ਨੇ ਵਿੱਚ ਜੋਗਾਵਲੀ ਪ੍ਰਾਣ ਸੰਗਲੀ ਕਰਕੇ ਪੂਰਾ ਗ੍ਰੰਥ ਆ। ਪ੍ਰਾਣ ਸੰਗਲੀ ਬਾ ਪ੍ਰਾਣਾਂ ਦੀ ਸੰਗਲੀ, ਚੇਨ ਜਿਹੜੀ ਹੁੰਦੀ ਆ ਸੰਗਲ, ਜਿਹਦੇ ਨਾਲ ਅਸੀਂ ਕਰਮ ਦੇ ਨਾਲ ਬੱਧੇ ਹੋਏ ਆ, ਤੇ ਪ੍ਰਾਣਾਂ ਦੀ ਸੰਗਲੀ, ਸੰਗਲ ਜਿਹਨੇ ਸਾਨੂੰ ਬੰਨਿਆ ਹੋਇਆ ਇਸ ਟਾਈਮ ਤੇ ਸਪੇਸ ਦੇ ਵਿੱਚ, ਇਹਨੇ ਬੰਨਿਆ।
ਜੀ। ਜੀ। ਪ੍ਰਾਣਾਂ ਨੇ।
ਜਿੱਦਣ ਇਹ ਰੁਕ ਗਿਆ ਅਸੀਂ ਮੁਕਤ ਹੋ ਗਏ।
ਜੀ ਮਹਾਰਾਜ।
ਤਾਂ ਪ੍ਰਾਣਾਂ ਨੇ ਬੰਨਿਆ ਤੇ ਪ੍ਰਾਣ ਹੀ ਮੁਕਤ ਕਰ ਸਕਦੇ ਨੇ।
ਜੀ।
ਗਾੜੀ ਪੰਜ ਪ੍ਰਾਣਾਂ ਦਾ ਗੜੀ ਇਹ ਪੰਜ ਤੱਤ ਜਿਹੜੇ ਨੇ ਉਹ ਮਤਲਬ ਕਿ ਵੱਖ-ਵੱਖ ਪ੍ਰਾਣਾਂ ਦਾ ਗਾੜੀ ਹੋਰ ਵੀ ਸਰੂਪ ਆ ਕਿ ਇੱਕ ਅਗਨੀ ਪ੍ਰਾਣ ਹੁੰਦੇ ਆ, ਇੱਕ ਵਾਯੂ ਪ੍ਰਾਣ, ਇੱਕ ਧਰਤੀ ਪ੍ਰਾਣ, ਇਸ ਤਰ੍ਹਾਂ ਕਰਕੇ ਪੰਜ ਪ੍ਰਾਣ ਹੁੰਦੇ ਆ।
ਜੀ ਮਹਾਰਾਜ।
ਤੇ ਗਾੜੀ ਹੋਰ ਵੀ ਵਿਸਥਾਰ ਜਿਹਦੇ ਪ੍ਰਾਣ, ਪਾਣ, ਸਮਾਨ, ਵਿਦਿਆਨ, ਉਦਿਆਨ ਇਤਿਆਦਿ, ਉਹ ਲੰਬਾ ਚੌੜਾ ਕੰਮ ਹੋ ਜਾਂਦਾ।
ਜੀ।
ਫਿਰ ਮਹਾਰਾਜ ਨੇ ਪ੍ਰਾਣ ਸੰਗਲੀ ਵਿੱਚ ਇੱਕ ਬਿਹੰਗਮੀ ਬਾਣੀ ਵੀ ਆ, ਉਹਦੇ 'ਚ ਮਹਾਰਾਜ ਨੇ ਆਸਣਾਂ ਦਾ ਸਾਰਾ ਦਿੱਤਾ ਕਿ ਵੱਖ-ਵੱਖ ਤਰ੍ਹਾਂ ਦੇ ਆਸਣ, ਸਾਰਿਆਂ ਦਾ ਵੇਰਵਾ, ਵੱਖ-ਵੱਖ ਤਰ੍ਹਾਂ ਦੇ ਪ੍ਰਾਣਾਯਾਮ, ਉਹਨਾਂ ਦਾ ਵੇਰਵਾ।
ਜੀ। ਜੀ।
ਤੇ ਫਿਰ ਇਹ ਮਹਾਰਾਜ ਨੇ ਕਿਹਾ ਵੀ ਤੁਸੀਂ ਇੱਥੇ ਸਾਂਭੀ ਰੱਖੋ ਗ੍ਰੰਥ, ਜਦੋਂ ਸਮਾਂ ਆਏਗਾ ਆਪਾਂ ਤੁਹਾਨੂੰ ਗ੍ਰੰਥ ਤੁਹਾਡੇ ਕੋਲ ਮੰਗਵਾ ਲਾਂਗੇ। ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਥਾਪਨਾ ਕੀਤੀ, ਆਦਿ ਗ੍ਰੰਥ ਮਹਾਰਾਜ, ਤੇ ਉਸ ਵੇਲੇ ਫਿਰ ਮਹਾਰਾਜ ਨੇ ਇੱਕ ਸਿੰਘ ਘੱਲਿਆ ਸੀ ਸਾਊਥ ਨੂੰ।
ਜੀ।
ਉਹ ਫਿਰ ਜਾ ਕੇ ਉੱਥੇ ਜਾ ਕੇ ਉਹਨੇ ਪ੍ਰਾਣ ਸੰਗਲੀ ਲਿਆਂਦੀ। ਜਦੋਂ ਫਿਰ ਗੁਰੂ ਅਰਜਨ ਦੇਵ ਜੀ ਨੇ ਦੇਖਿਆ, ਉਹਨੇ ਵੇਖਿਆ ਵੀ ਇਹਦੇ 'ਚ ਬਹੁਤ ਹੀ ਵਿਸਥਾਰ ਨਾਲ ਇਹ ਗੱਲਾਂ ਦਿੱਤੀਆਂ ਗਈਆਂ ਨੇ, ਪਰ ਜਿਹੜਾ ਮੁੱਖ ਆ ਇਸ ਯੁੱਗ ਦਾ ਉਹ ਹੈਗਾ ਏ ਭਗਤੀ,
ਜੀ। ਜੀ।
ਠੀਕ ਹੈ ਨਾ, ਤੇ ਕੰਫਿਊਜ਼ਿੰਗ ਨਾ ਹੋਵੇ।
ਜੀ।
ਤੇ ਮਹਾਰਾਜ ਨੇ ਉਹ ਗ੍ਰੰਥ ਜਿਹੜਾ ਸੀ ਉਹ ਕਹਿੰਦੇ ਨੇ ਸੰਤੋਖਸਰ ਜਿਹੜਾ ਸਥਾਨ ਹੈ ਉੱਥੇ ਉਹਦਾ ਜਲ ਪ੍ਰਵਾਹ ਕਰਤਾ। ਇੰਨੇ ਨੂੰ ਇੱਕ ਉਦਾਸੀ ਮਹਾਤਮਾ ਆਏ ਤੇ ਉਹ ਕਹਿੰਦਾ ਮਹਾਰਾਜ ਕਿਰਪਾ ਕਰੋ, ਇਹ ਜੋ ਮਹਾਰਾਜ ਦਾ ਗਿਆਨ ਆ ਸਾਡੀ ਝੋਲੀ ਪਾ ਦਿਓ।
ਜੀ। ਜੀ।
ਤੇ ਮਹਾਰਾਜ ਕਹਿੰਦੇ ਠੀਕ ਆ, ਗਿਆਨ ਜਿਹੜਾ ਹੈ ਉਦਾਸੀਆਂ ਕੋਲ ਚੱਲ ਜੇ, ਕਿਉਂਕਿ ਤੁਸੀਂ ਤੇ ਬੇਹੰਗਮ ਜੇ ਤੇ ਤੁਹਾਡੇ ਵਾਸਤੇ ਬੈਸਟ ਆ।
ਵਾਹ ਜੀ। ਜੀ।
ਫਿਰ ਮਹਾਰਾਜ ਨੇ ਉਹ ਗ੍ਰੰਥ ਜਿਹੜਾ ਸੀ ਉਸ ਉਦਾਸੀ ਮਹਾਤਮਾ ਨੂੰ ਦਿੱਤਾ।
ਜੀ।
ਇਸ ਤਰ੍ਹਾਂ ਕਰਦੇ ਕਰਦੇ ਇਹ ਗ੍ਰੰਥ ਆਉਂਦਾ ਗਿਆ ਆਉਂਦਾ ਗਿਆ, ਕੁਝ ਉਤਾਰੇ ਹੋਏ ਉਹਦੇ।
ਜੀ।
ਫਿਰ ਇੱਕ ਸੰਤ ਹੋਏ ਨਿਰਮਲੇ, ਸੰਤ ਮੈਨੂੰ ਨਾਂ ਵਿਸਰ ਗਿਆ, ਉਹ ਹੋਏ। ਫਿਰ ਉਹਨਾਂ ਨੇ ਇਹਦਾ ਪਬਲਿਕ ਦੇ ਵਿੱਚ ਇਹਦਾ ਪ੍ਰਿੰਟ ਕਰਵਾ ਕੇ ਇਹ ਅਠਾਰਾਂ ਸੌ ਦੇ ਵਿੱਚ ਇਹਦੀ ਪਬਲਿਸ਼ ਕਰਵਾਈ।
ਜੀ।
ਤੇ ਹੁਣ ਇਸ ਵੇਲੇ ਇਹ ਜਿਹੜੀ ਹੈਗੀ ਆ ਪਟਿਆਲਾ ਯੂਨੀਵਰਸਿਟੀ, ਉਹਨਾਂ ਨੇ ਇਹਦਾ ਇਹ ਗ੍ਰੰਥ ਛਾਪਿਆ ਹੋਇਆ।
ਅੱਛਾ ਮਹਾਰਾਜ।
ਸਭ ਤੋਂ ਪਹਿਲਾਂ ਇਹ ਗ੍ਰੰਥ ਮੈਨੂੰ ਮਿਲਿਆ ਸੀ ਯੋਗੀ ਜੀ ਦੀ ਲਾਇਬ੍ਰੇਰੀ ਵਿੱਚ। ਜੇ ਮੈਂ ਨਵਾਂ ਨਵਾਂ ਆਇਆ ਤਾਂ ਮੈਨੂੰ ਇੰਚਾਰਜ ਦਿੱਤਾ ਗਿਆ ਵੀ ਯੋਗੀ ਜੀ ਦੀ ਲਾਇਬ੍ਰੇਰੀ ਦਾ ਸਾਰਾ ਜਿਹੜਾ ਤੇਰੀ ਜ਼ਿੰਮੇਵਾਰੀ ਆ।
ਅੱਛਾ ਜੀ।
ਤੇ ਉਹ ਮੈਨੂੰ ਲਾਇਬ੍ਰੇਰੀ ਦੀ ਚਾਬੀ ਦਿੱਤੀ, ਤੇ ਜਦੋਂ ਮੈਂ ਅੰਦਰ ਗਿਆ ਤੇ ਬੜੇ ਪੁਰਾਤਨ ਗ੍ਰੰਥ ਵਗੈਰਾ ਸਾਰਾ ਕੁਝ, ਤੇ ਫਿਰ ਉੱਥੇ ਮੈਨੂੰ ਇਹ ਪ੍ਰਾਣ ਸੰਗਲੀ ਪਹਿਲੀ ਵਾਲੀ ਮਿਲੀ ਸੀ।
ਜੀ।
ਤੇ ਉਹਦੀ ਜਿਹੜੀ ਕਾਪੀ ਆ ਉਹ ਮਤਲਬ ਕਿ ਹਾਰਡ ਕਾਪੀ ਸੀ ਉਹ। ਤੇ ਬਾਅਦ ਚ ਫਿਰ ਪ੍ਰਾਣ ਸੰਗਲੀ ਜਿਹੜੀ ਹੈ ਇਹਨਾਂ ਨੇ ਪਟਿਆਲਾ ਯੂਨੀਵਰਸਿਟੀ ਵਾਲਿਆਂ ਨੇ ਵੀ ਛਾਪੀ ਆ, ਹੁਣ ਇਸ ਵੇਲੇ ਅਵੇਲੇਬਲ ਆ।
ਜੀ ਮਹਾਰਾਜ।
ਉਹਦੇ ਵਿੱਚ ਮਹਾਰਾਜ ਨੇ ਬੜਾ ਸੋਹਣਾ ਇੱਕ ਜਿਸ ਤਰ੍ਹਾਂ ਪਹਿਲਾ ਜਦੋਂ ਉਹਨਾਂ ਦੀ ਡਾਇਲੋਗ ਸ਼ੁਰੂ ਹੁੰਦੀ ਆ ਤੇ ਮਹਾਰਾਜ ਨੂੰ ਜਦੋਂ ਪੁੱਛਦੇ ਵੀ ਯੋਗ ਦਾ ਪਹਿਲਾ ਕੀ ਸਟੈਪ ਆ, ਤੇ ਮਹਾਰਾਜ ਕਹਿੰਦੇ ਨੇ ਪਹਿਲੀ ਅਵਸਥਾ ਆਸਨ ਥਿਰ ਕਰੇ। ਬਸ ਇੱਥੋਂ ਸ਼ੁਰੂ ਹੁੰਦਾ ਹੈ ਕਿ ਪਹਿਲੀ ਅਵਸਥਾ ਆਸਨ ਥਿਰ ਕਰੇ, ਮਾਤ ਗਰਭ ਕੋ ਧਾਰਨ ਧਰੇ।
ਜੀ। ਤੇ
ਜਿਹੜੀ ਮਾਤਾ ਦੀ ਗਰਭ ਵਿੱਚ
ਜੀ
ਸਥਿਰਤਾ ਸੀ ਉਹ ਜਿਹੜਾ ਹੈ ਧਾਰਨ ਧਰੇ। ਆਸਣ ਇੰਨਾ ਮਤਲਬ ਕਿ ਸਟੈਬਲਿਸ਼ ਹੋ ਜੇ ਕਿ ਜਿਵੇਂ ਮਾਤਾ ਦੀ ਗਰਭ ਵਿੱਚ ਸਥਿਰਤਾ ਸੀ, ਕਿਉਂਕਿ ਮਾਤਾ ਦੀ ਗਰਭ 'ਚ ਪ੍ਰਾਣ ਨਹੀਂ ਹੁੰਦੇ,
ਜੀ ਮਹਾਰਾਜ। ਅੱਛਾ ਜੀ।
ਹਵਾ ਨਹੀਂ ਆਉਂਦੀ, ਆਕਸੀਜਨ ਨਹੀਂ ਆਉਂਦਾ, ਠੀਕ ਹੈ ਨਾ।
ਜੀ।
ਤੇ ਉੱਥੇ ਜੋ ਹੈ ਜੋ ਸਾਨੂੰ ਐਸਟੈਬਲਿਸ਼, ਜੋ ਸਾਨੂੰ ਜਿਉਂਦਾ ਰੱਖਦਾ ਹੈ ਉਹ ਹੈ ਸ਼ਬਦ।
ਜੀ।
ਸ਼ਬਦ ਦਾ ਮਤਲਬ ਇੱਥੇ ਵਾਹਿਗੁਰੂ ਵਾਹਿਗੁਰੂ ਨਹੀਂ, ਸ਼ਬਦ ਦਾ ਮਤਲਬ ਹੁੰਦਾ ਪ੍ਰੈਜ਼ੈਂਸ, ਹੋਂਦ। ਉੱਥੇ ਕੇਵਲ ਇੱਕ ਹੋਂਦ ਆ। ਜਦੋਂ ਪ੍ਰਾਣ ਆ ਜਾਣ ਤਾਂ ਇਹ ਹੋਂਦ ਕੁਝ ਜਾਣਨਾ ਚਾਹੁੰਦੀ ਆ। ਬਸ ਆਹ ਡਿਫਰੈਂਸ ਆ।
ਜੀ।
ਮਾਤਾ ਦੀ ਗਰਭ ਵਿੱਚ ਕੇਵਲ ਹੋਂਦ ਆ,
ਜੀ।
ਹੋਣ ਦਾ ਅਨੁਭਵ ਹੈ, ਔਰ ਇਹ ਸਾਡਾ ਪਹਿਲਾ ਅਨੁਭਵ ਹੈ। ਕਿਸੇ ਵੀ ਚੀਜ਼ ਨੂੰ ਆਪਾਂ ਜਾਣਨਾ ਹੋਵੇ ਪਹਿਲਾਂ ਸਾਨੂੰ ਆਪਣੇ ਆਪ ਨੂੰ ਅਨੁਭਵ ਕਰਨਾ ਜ਼ਰੂਰੀ ਆ। ਜੇ ਅਸੀਂ ਆਪਣੇ ਆਪ ਨੂੰ ਅਨੁਭਵ ਨਹੀਂ ਕਰਾਂਗੇ, ਆਪਾਂ ਕਿਸੇ ਦਾ ਅਨੁਭਵ ਨਹੀਂ ਕਰ ਸਕਦੇ।
ਨਹੀਂ
ਹੁਣ ਤੁਸੀਂ ਮੈਨੂੰ ਸੁਣ ਰਹੇ ਜੇ, ਸੁਣਨ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਜਾਣ ਰਹੇ ਜੇ, ਠੀਕ ਹੈ ਨਾ।
ਜੀ।
ਤਾਂ ਕੋਈ ਵੀ ਚੀਜ਼ ਜਿਹੜੀ ਆ ਇਹ ਵਾਇਆ ਅਹਮ ਤੋਂ ਹੋ ਕੇ ਆ ਰਹੀ ਆ।
ਜੀ।
ਕੋਈ ਅਹਮ ਤੋਂ ਬਿਨਾ, ਅਹਮ ਤੋਂ ਜੁਦਾ ਕੋਈ ਚੀਜ਼ ਜਾਣੀ ਨਹੀਂ ਜਾ ਸਕਦੀ। ਪਹਿਲਾਂ ਜ਼ਾਹਿਰ ਸਭ ਤੋਂ ਮੈਂ ਹੋਇਆ, ਪਹਿਲਾਂ ਜ਼ਾਹਿਰ ਸਭ ਤੋਂ ਮੈਂ ਹੋਇਆ, ਫਿਰ ਜ਼ਾਹਿਰ ਹੋਇਆ ਅੱਲਾ ਏ।
ਮੈਂ
ਜੇ ਮੈਂ ਨਾ ਹੁੰਦਾ ਰੱਬ ਨਾ ਹੁੰਦਾ, ਮੈਂ ਹੋਇਆ ਤਾਂ ਸਾਰਾ ਧੰਦਾ ਏ। ਮਕਸੂਦ ਵੀ ਹਰ ਇੱਕ ਸ਼ੈ ਦਾ ਮੈਂ, ਤੇ ਜਿਹੜਾ ਨਾ ਸਮਝੇ ਉਹ ਝੱਲਾ ਏ।
ਜੀ।
ਤੋ ਹਰ ਚੀਜ਼ ਵਾਇਆ ਅਹਮ ਤੋਂ ਜਾ ਰਹੀ ਆ। ਇਹ ਜਿਹੜਾ ਅਹਮ ਹੈ ਤੇਰੇ ਅੰਦਰ, ਜਿਹੜਾ ਤੇਰਾ ਹੋਣਾ ਹੈ ਨਾ, ਇਹ ਤੇਰਾ ਹੋਣਾ ਨੀਗਾ, ਇਹ ਰੱਬ ਦਾ ਹੋਣਾ ਹੈ, ਕਿਉਂਕਿ ਕੇਵਲ ਉਹ ਹੈ, ਤੂੰ ਤੇ ਹੈ ਹੀ ਨੀਗਾ।
ਜੀ।
ਜਿਹੜਾ ਤੇਰਾ ਹੋਣਾ ਹੈ ਨਾ, ਉਹ ਤੇਰਾ ਹੋਣਾ ਨੀਗਾ।
ਜੀ।
ਤੇਰੀ ਭੁੱਲ ਭੁਲਾਇਆ ਤੈਨੂੰ, ਤੇਰੀ ਭੁੱਲ ਭੁਲਾਇਆ ਤੈਨੂੰ, ਜਰਾ ਖੋਲ ਅੱਖੀ ਤੂੰ ਕੋ ਹੈ, ਹਸਤੀ ਛੱਡ ਕੇ ਦੇਖ ਬੁੱਲੇ ਸ਼ਾਹ, ਜਿਹਦਾ ਨਾਮ ਜਪੇ ਤੂੰ ਉਹ ਹੈ। ਤੋ ਇਹ ਜਿਹੜਾ ਤੇਰਾ ਹੋਣਾ ਹੈ ਨਾ, ਮੈਂ ਨਾ ਥਾ ਉਹ ਆਪ ਥੇ ਮਾਲੂਮ ਨਾ ਥਾ।
ਜੀ।
ਇਹ ਜਿਹੜਾ ਤੇਰਾ ਹੋਣਾ ਹੈ, ਇਹ ਤੇਰਾ ਹੋਣਾ ਨਹੀਂ, ਇਹ ਉਹਦਾ ਹੋਣਾ ਹੈ, ਔਰ ਸਿਰਫ ਉਹਦਾ ਹੀ ਹੋਣਾ ਹੈ। ਮੇਰੇ ਵਿੱਚ ਵੀ ਉਹੀ ਆ, ਤੇਰੇ ਵਿੱਚ ਵੀ ਉਹਦਾ ਹੋਣਾ ਹੈ। ਹੁਣ ਮੈਂ ਹੈ ਨਾ, ਇਹ ਆ ਵੀ ਹੈ, ਆ ਵੀ ਹੈ।
ਜੀ। ਜੀ।
ਹਰ ਚੀਜ਼ 'ਚ ਇੱਕ ਹੈ ਨਸਾ, ਇਹਨੂੰ ਕਹਿੰਦੇ ਨੇ ਹੈ ਵੀ ਸੱਚ।
ਹਾਂ।
ਸਾਰਿਆਂ 'ਚ ਇੱਕ ਹੈ ਆ, ਇੱਕ ਹੋਣਾ ਹੈ।
ਜੀ।
ਹਰ ਚੀਜ਼ 'ਚ, ਕੀੜੀ ਤੋਂ ਲੈ ਕੇ ਅਸਮਾਨਾਂ ਬ੍ਰਹਮਾ ਤੱਕ, ਹਰ ਚੀਜ਼ 'ਚ ਇੱਕ ਹੈ ਆ, ਹੋਣਾ।
ਜੀ।
ਤੇ ਜੇ 'ਚ ਹੋਣਾ ਨਹੀਂਗਾ ਉਹ ਹੈ ਨਹੀਂਗੀ।
ਜੀ।
ਹੋਣਾ ਜਿਹੜਾ ਏ ਉਹ ਰੱਬ ਦਾ ਹੋਣਾ ਏ, ਕਿਉਂਕਿ ਇੱਕ ਉਹੀ ਹੈ ਜਿਹੜਾ ਹੈ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ।
ਜੀ। ਜੀ।
ਤੋ ਉਹ ਜਿਹੜਾ ਤੇਰੇ ਚ ਹੋਣਾ ਏ, ਮਾਤਾ ਦੀ ਗਰਭ ਚ ਉਹਨੂੰ ਪਤਾ ਹੀ ਕਿ ਮੈਂ ਰੱਬ ਹੀ ਹਾਂ, ਮੈਂ ਬ੍ਰਹਮ ਹੀ ਹਾਂ, ਇਸ ਕਰਕੇ ਸਮਾਧੀ ਚ ਸੀ।
ਜੀ।
ਜਿਹੜਾ ਖੀਰ ਸਮੁੰਦਰ ਚ ਵਿਸ਼ਨੂੰ ਜੀ ਲੰਮੇ ਪਏ ਹੁੰਦੇ ਆ ਤੇ ਲਕਸ਼ਮੀ ਚਰਨ ਦਬਾ ਰਹੀ ਹੁੰਦੀ ਆ, ਤੇ ਅਬ ਨਾਭੀ ਚੋਂ ਬ੍ਰਹਮਾ ਜੀ ਨਿਕਲ ਰਹੇ, ਮਾਤਾ ਦੀ ਗਰਭ ਦਾ ਸੀਨ ਆ, ਮਾਤਾ ਦੀ ਗਰਭ ਚ ਖੀਰ ਸਮੁੰਦਰ ਪਾਣੀ ਚ, ਤੇ ਜਿਹੜਾ ਨਾਭੀ ਚੋਂ ਨਿਕਲ ਰਿਹਾ ਸਾਰਾ ਕੁਝ ਮਾਤਾ ਦੀ ਗਰਭ ਨਾਲ, ਤੇ ਮਾਤਾ ਦੀ ਗਰਭ ਤੋਂ ਅਗਾੜੀ ਮਾਤਾ ਹੈ ਤੇ ਮਾਤਾ ਦੇ ਨਾਲ ਸਾਰਾ ਸੰਸਾਰ ਵਿਕਸਿਤ ਹੋ ਰਿਹਾ,
ਜੀ ਜੀ। ਜੀ। ਬ੍ਰਹਮਾ ਜੀ। ਹਾਂ ਜੀ।
ਆਹ ਸਾਰੀ ਕ੍ਰੀਏਸ਼ਨ ਹੋ ਰਹੀ ਹੈ।
ਜੀ ਹਾਂ।
ਤੇ ਜਿਹੜਾ ਮਹਾਵਿਸ਼ਨੂੰ ਆ, ਜਿਹੜਾ ਨਾਰਾਇਣ ਆ, ਉਹ ਸੁੱਤਾ ਪਿਆ ਅੰਦਰ, ਤੇ ਉਹਨੂੰ ਸਾਰਾ ਕੁਝ ਪ੍ਰੋਵਾਈਡ ਲਕਸ਼ਮੀ ਦੇ ਰਹੀ ਹੈ, ਹਰ ਚੀਜ਼ ਪ੍ਰੋਵਾਈਡ ਆ, ਨਾ ਉੱਥੇ ਦੁੱਖ ਆ ਨਾ ਸੁੱਖ ਆ, ਲਕਸ਼ਮੀ ਸਾਰਾ ਕੁਝ ਦੇ ਰਹੀ ਆ, ਉਹ ਚਰਨ ਦਬਾ ਰਹੀ ਹੈ।
ਜੀ। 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 ਜੀ।
ਤੋ ਮਾਤਾ ਦੀ ਗਰਭ ਚ ਨਾਰਾਇਣ ਹੈ, ਉਹ ਖੀਰ ਸਮੁੰਦਰ ਆ, ਉਹ ਨਾਭੀ ਚੋਂ ਨਿਕਲਿਆ ਹੋਇਆ ਕਵਲ ਆ, ਤੇ ਮਾਤਾ ਦੀ ਗਰਭ ਤੋਂ ਬਾਹਰ ਜਿਹੜਾ ਸਾਰਾ ਬ੍ਰਹਮਾ ਹੀ ਹੈ, ਸ੍ਰਿਸ਼ਟੀ ਰਚ ਰਹੀ ਆ।
ਜੀ। ਜੀ। ਹਾਂ ਹਾਂ।
ਸਮਝ ਆ ਗਈ?
ਜੀ।
ਤੋ ਫਿਰ ਜਦੋਂ ਉਹ ਬਾਹਰ ਆਉਂਦਾ ਹੈ, ਪਹਿਲਾ ਸਵਾਸ ਜਦੋਂ ਅੰਦਰ ਆਉਂਦਾ ਹੈ, ਤਾਂ ਫਿਰ ਉਹਨੂੰ ਇਹ ਇੱਛਾ ਹੁੰਦੀ ਹੈ ਕਿ ਮੈਂ ਆਪਣੇ ਤੋਂ ਬਿਨਾਂ ਵੀ ਕੁਝ ਦੂਜੇ ਨੂੰ ਜਾਣਾ।
ਜੀ ਮਹਾਰਾਜ।
ਅਹਮ ਜਿਹੜਾ ਹੈ, ਅਹਮ ਜਿਹੜਾ ਹੈ ਉਹ ਕੁਝ ਕਰਨਾ ਚਾਹੁੰਦਾ ਹੈ, ਬਣ ਜਾਂਦਾ ਅਹੰਕਾਰ।
ਜੀ। ਜੀ।
ਸੰਸਕ੍ਰਿਤ ਵਿੱਚ ਗੁਰਮੁਖੀ ਚ ਬਣ ਜਾਂਦਾ ਅਹੰਕਾਰ।
ਜੀ।
ਅਹਮ ਜਿਹੜਾ ਹੈ ਉਹ ਕਾਰ ਕਿਸੇ ਚੀਜ਼ ਨੂੰ ਜਾਣਨਾ ਚਾਹੁੰਦਾ ਹੈ, ਅਨੁਭਵ ਕਰਨਾ ਚਾਹੁੰਦਾ ਹੈ, ਆਪਣੇ ਆਪ ਤੋਂ ਜੁਦਾ ਕਰਕੇ ਦੂਜੇ ਨੂੰ ਜਾਣਨਾ ਚਾਹੁੰਦਾ ਹੈ। ਤੋ ਸਵਾਸ ਜਦੋਂ ਆਏ ਤਾਂ ਉਹਨੇ ਅਹੰਕਾਰ ਵੀ ਮੈਂ ਆਪਣੇ ਆਪ ਤੋਂ ਵੀ ਬਿਨਾਂ ਕਿਸੇ ਜਾਣਨਾ ਚਾਹੁੰਦਾ ਹੈ, ਤੇ ਜਦੋਂ ਦੂਜੇ ਨੂੰ ਜਾਣਨਾ ਚਾਹੁੰਦਾ ਹੈ ਤੇ ਮਾਇਆ ਆ ਜਾਂਦੀ ਆ।
ਜੀ।
ਫਿਰ ਇਹ ਦੂਜੇ ਨੂੰ ਜਾਣਦਾ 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 ਫਿਰ ਬਾਬੇ ਨੇ ਕਿਹਾ ਇੱਕ ਆ, ਉਹ ਅਹੰਕਾਰ ਆ, ਅਹੰਕਾਰ ਨਹੀਂਗਾ, ਉਹ ਅਹੰਕਾਰ ਆ।
ਹਾਂ। ਜੀ। ਓੰਕਾਰ ਹਾਂ ਜੀ।
ਫਿਰ ਅਹੰਕਾਰ ਕਰਦਾ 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 ਚੁਰਾਸੀ ਲੱਖ ਜੂਨ ਚ ਭੁਗਤਦਾ ਹੈ।
ਜੀ।
ਉਸ ਤੋਂ ਬਾਅਦ ਫਿਰ ਕਿਤੇ ਇਹਨੂੰ ਸੋਝੀ ਆਉਂਦੀ ਆ ਕਿ ਅਹੰਕਾਰ ਨਹੀਂਗਾ, ਅਹੰਕਾਰ ਨਹੀਂਗਾ, ਓੰਕਾਰ।
ਓੰਕਾਰ ਹਾਂ।
ਅਹੰਕਾਰ ਨਹੀਂ, ਓੰਕਾਰ।
ਓੰਕਾਰ।
ਤੇ ਓੰਕਾਰ ਨੂੰ ਜਾਣ ਕੇ ਉਹ ਨਿਰੰਕਾਰ ਵਿੱਚ ਅਭੇਦ ਹੋ ਜਾਂਦਾ ਹੈ ਤੇ ਉਹ ਸਮਾਪਤੀ ਹੋ ਜਾਂਦੀ ਹੈ।
ਜੀ।
ਬਸ ਆਹ ਹੀ ਆ ਮੁਕਤੀ ਤੇ ਆਹ ਹੀ ਆ ਸੰਸਾਰ।
ਜੀ।
ਹਾਂ, ਪ੍ਰਾਣਾਂ ਨੇ ਹੀ ਸਾਰਾ ਕੁਝ ਕੀਤਾ। ਜਦੋਂ ਪ੍ਰਾਣ ਆਉਂਦੇ ਨੇ ਤਾਂ ਦੂਜੇ ਦਾ ਅਨੁਭਵ ਹੋਣ ਦਾ ਜੀ ਕਰਦਾ ਹੈ, ਦੂਜੇ ਨੂੰ ਜਾਣਨ ਦਾ ਜੀ ਕਰਦਾ ਹੈ।
ਜੀ।
ਇਹ ਲੱਗਦਾ ਹੈ ਕਿ ਦੂਜਾ ਵੀ ਹੈ। ਨਹੀਂ ਤਾਂ ਮਾਤਾ ਦੀ ਗਰਭ 'ਚ ਬੰਦਾ ਸਵੈਮ 'ਚ ਬੈਠਾ ਰਹਿੰਦਾ।